ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਅੱਜ ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ ਪੈਚ ਵਰਕ ਨੂੰ ਬਣਾਉਣ ਦਾ ਤਰੀਕਾ ਕੀ ਹੈ। ਸਾਨੂੰ ਬਹੁਤ ਚਿਰ ਤੋਂ ਭੈਣਾਂ ਦੇ ਕਮੈਂਟ ਆਉਂਦੇ ਸੀਗੇ ਵੀ ਪੈਚ ਵਰਕ ਬਣਾਉਣਾ ਦੱਸੋ, ਤੇ ਪੈਚ ਵਰਕ ਦਾ ਜਿਸ ਤੁਹਾਡੇ ਲਈ ਅਸੀਂ ਇੱਕ ਤਰੀਕਾ ਲੈ ਕੇ ਆਏ ਹਾਂ ਜੋ ਸਭ ਤੋਂ ਸੌਖਾ ਤਰੀਕਾ ਹੈ। ਇੱਕ ਹੋਰ ਵੀ ਤਰੀਕਾ ਉਹ ਅਮਨ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਵਿੱਚ ਦੱਸਣਗੇ, ਤੇ ਜੋ ਤਰੀਕਾ ਅਸੀਂ ਅੱਜ ਦੱਸਿਆ ਉਹ ਵਧੀਆ ਤੇ ਸੌਖਾ ਤਰੀਕਾ ਜਿਹਦੇ ਉੱਤੇ ਬਹੁਤ ਵਧੀਆ ਪੈਚ ਬਣਾ ਸਕਦੇ ਹਾਂ ਆਪਾਂ। ਤੇ ਵੀਡੀਓ ਸਕਿਪ ਨਾ ਕਰਿਓ। ਜਿਹੜੇ ਭੈਣ ਭਰਾ ਆਪਣੀ ਵੀਡੀਓ ਦੇਖਦੇ ਨੇ ਹਨਾ, ਤੇ ਉਹਨਾਂ ਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਦੱਬਿਓ, ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਵੀ ਕਰਿਓ ਤੇ ਸ਼ੇਅਰ ਵੀ ਕਰਿਓ। ਚਲੋ ਮੈਂ ਤੁਹਾਨੂੰ ਦਿਖਾਉਣਾ ਪੈਚ ਵਰਕ ਨੂੰ ਆਪਾਂ ਕਿਸ ਤਰੀਕੇ ਨਾਲ ਬਣਾ ਸਕਦੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਾਂਗੇ ਪੈਚ ਵਰਕ ਵੀ ਕਿਵੇਂ ਬਣਦਾ ਗਾ। ਤੇ ਇਹ ਆਪਣੇ ਲਈ ਰੇਪ ਦਾ ਕੱਪੜਾ, ਆਪਾਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੱਪੜਾ ਲੈ ਸਕਦੇ ਹਾਂ, ਕਾਟਨ ਦਾ ਵੀ ਲੈ ਸਕਦੇ ਹਾਂ। ਜਿਵੇਂ ਹੁਣ ਆਪਾਂ ਕਾਟਨ ਦੇ ਸੂਟਾਂ ਤੇ ਪੈਚ ਵਰਕ ਕਰਦੇ ਹਾਂ ਤਾਂ ਕਾਟਨ ਦਾ ਕੱਪੜਾ ਵੀ ਲੈ ਸਕਦੇ ਹਾਂ। ਤੇ ਇਹ ਆਪਾਂ ਨੇ ਲੈਤਾ ਕਰੇਪ ਦਾ। ਆਪਾਂ ਉਹੀ ਪੀਸ ਤੇ ਜਿਹਤੇ ਕਢਾਈ ਕਰਨਾ ਤੁਹਾਨੂੰ ਦੱਸਦੇ ਹੁੰਦੇ ਹਾਂ ਹਨਾ, ਉਸੇ ਤੇ ਆਪਾਂ ਪੈਚ ਬਣਾ ਕੇ ਤੁਹਾਨੂੰ ਦੱਸਾਂਗੇ। ਤੇ ਇਹ ਆਪਣਾ ਪੇਸਟਿੰਗ ਪੇਪਰ ਹੈ, ਜਿਹਦੇ ਇੱਕ ਸਾਈਡ ਤੇ ਪ੍ਰੈਸ ਨਾਲ ਹੁੰਦਾ, ਚਮਕ ਹੁੰਦੀ ਹੈ, ਪ੍ਰੈਸ ਨਾਲ ਇਹ ਲੱਗ ਜਾਂਦਾ। ਇਹ ਆਪਾਂ ਇਸ ਕੱਪੜੇ ਦੇ ਉੱਤੇ ਲਗਾ ਲਾਂਗੇ ਪ੍ਰੈਸ ਨਾਲ, ਤਾਂ ਕਿ ਇਹਦੇ 'ਚ ਆ ਜਿਵੇਂ ਵਲ ਜੇ ਨੇ ਹਨਾ ਸਾਰੇ ਇਹ ਨਿਕਲ ਜਾਣ। ਬਾਕੀ ਇਹਦੇ 'ਚ ਵੀ ਸਾਫ਼-ਸਾਫ਼ ਪੈਚ ਬਣੇ, ਵਲ ਜੇ ਨਾ ਪੈਣ। ਤੇ ਉਹਦੇ ਵਾਸਤੇ ਆਪਾਂ ਇਹਨੂੰ ਇਹਦੇ ਨਾਲ ਅਟੈਚ ਕਰ ਲਾਂਗੇ ਪ੍ਰੈਸ ਨਾਲ।
ਪ੍ਰੈਸ ਨਾਲ ਚਿਪ ਜਾਂਦਾ ਇਹ?
ਹਾਂ, ਇਹ ਚਿਪ ਜਾਂਦਾ ਪ੍ਰੈਸ ਨਾਲ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਕਿਵੇਂ ਪੈਚ ਵਰਕ ਕਰਨਾ। ਇਸ ਤਰ੍ਹਾਂ ਆਪਾਂ ਨੇ ਇਹਨੂੰ ਅਟੈਚ ਕਰ ਲੈਣਾ ਇਹਦੇ ਤੇ, ਠੀਕ ਹੈ ਜੀ। ਦੇਖੋ ਇਹ ਹੁਣ ਇਸ ਤਰ੍ਹਾਂ ਬਣ ਗਿਆ, ਇਹਦੇ 'ਚ ਢਿੱਲ ਜੀ ਖਤਮ ਹੋ ਗਈ, ਸਖਤ ਜਿਹਾ ਹੋ ਗਿਆ ਥੋੜ੍ਹਾ ਜਿਹਾ
ਪੇਪਰ ਲਾਉਣ ਵਾਲਾ,
ਪੇਪਰ ਲਾਉਣ ਨਾਲ। ਤੇ ਹੁਣ ਇਸ ਤੋਂ ਬਾਅਦ ਜਿਹੜਾ ਆਪਾਂ ਨੇ ਪੈਚ ਵਰਕ ਕਰਨਾ ਹੈ, ਜਿਵੇਂ ਹੁਣ ਆਪਣਾ ਇਹ ਵਾਲਾ ਤੁਹਾਨੂੰ ਦਿਖਾਉਣੀ ਆ ਮੈਂ, ਜਿਵੇਂ ਇਹ ਵਾਲਾ ਆਪਣਾ ਕੱਪੜਾ ਹੈ ਨਾ, ਤੇ ਟਰੇਸ ਆਪਾਂ ਇਹਦੇ ਤੇ ਵੀ ਕਰ ਸਕਦੇ ਹਾਂ ਜੇ ਆਪਾਂ ਨੇ ਹਨਾ ਪੈਚ ਉੱਪਰ ਦੋ ਤਰੀਕੇ ਨਾਲ ਪੈਚ ਲੱਗ ਜਾਂਦਾ।
ਅੱਜ ਆਪਾਂ ਇਹ ਤਰੀਕਾ ਦੱਸ ਦਿੰਦੇ ਹਾਂ ਤੁਹਾਨੂੰ।
ਹਾਂ, ਇਹਦੇ ਉੱਪਰ ਆਪਾਂ ਰੱਖ ਕੇ ਇਸ ਤਰ੍ਹਾਂ ਹਨਾ, ਕੋਈ ਵੀ ਜਿਵੇਂ ਕਈ ਵਾਰ ਆਪਣੇ ਇਹ ਕੱਪੜੇ ਤੇ ਉਹ ਦਿਸਦਾ ਨਹੀਂ ਹੁੰਦਾ ਹੈਗਾ ਚਾਕ ਵਗੈਰਾ, ਟਰੇਸ ਵਗੈਰਾ ਹਨਾ, ਤਾਂ ਉਹਦੇ ਵਾਸਤੇ ਆਪਾਂ ਦੂਸਰੇ ਕੱਪੜੇ ਦੇ ਉੱਪਰ ਟਰੇਸ ਕਰ ਸਕਦੇ ਹਾਂ। ਜਿਵੇਂ ਇਹ ਲਾਈਟ ਕਲਰ ਆ, ਆਪਾਂ ਇਹਦੇ ਤੇ ਜਿਵੇਂ ਹੁਣ ਆਹ ਪੈਨ ਨਾਲ ਫਲਾਵਰ ਬਣਾ ਲਈਏ ਹਨਾ, ਇਸ ਤਰ੍ਹਾਂ ਆਪਾਂ ਹਨਾ ਕੋਈ ਵੀ ਡਿਜ਼ਾਈਨ ਆਪਾਂ ਬਣਾ ਸਕਦੇ ਹਾਂ, ਕੋਈ ਵੀ ਫੁੱਲ ਵਗੈਰਾ ਜਾਂ ਕੋਈ ਵੀ ਪੱਤੀ ਵਗੈਰਾ, ਜਿਵੇਂ ਵੀ ਆਪਾਂ ਨੇ ਪੈਚ ਮਤਲਬ ਜਿਹੜੇ ਵੀ ਢੰਗ ਦਾ ਆਪਾਂ ਨੇ ਲਾਉਣਾ ਹਨਾ, ਉਵੇਂ ਦੀ ਬਣਾ ਸਕਦੇ ਹਾਂ। ਕਈ ਵਾਰ ਆਪਣੇ ਘੇਰੇ ਵਗੈਰਾ ਤੇ ਸਿੱਧਾ ਪੈਚ ਵੀ ਲੱਗਿਆ ਹੋਇਆ ਹੁੰਦਾ ਇਸ ਤਰ੍ਹਾਂ, ਉਹ ਉਸ ਤਰ੍ਹਾਂ ਸਿੱਧਾ ਪੈਚ ਲਗਾ ਕੇ ਹਨਾ ਉਹਦੇ ਤੇ ਵੀ ਡਿਜ਼ਾਈਨਿੰਗ, ਜਿਵੇਂ ਹੁਣ ਆਪਾਂ ਇਹਦੇ ਤੇ ਕੋਈ ਵੀ ਪੱਤੀ ਜਾਂ ਫੁੱਲ ਬਣਾ ਸਕਦੇ ਹੈਗੇ, ਮਤਲਬ ਉਹ ਸਿੰਪਲ ਪੈਚ ਦੀ ਤਰ੍ਹਾਂ ਲੱਗ ਜਾਂਦਾ ਹੈਗਾ। ਜਿਵੇਂ ਐਵੇਂ ਆਪਾਂ ਪੱਤੀਆਂ ਬਣਾ ਕੇ ਫਲਾਵਰ ਵਗੈਰਾ, ਵੇਲ ਵਗੈਰਾ ਪੈਚ ਲਗਾ ਕੇ ਉਹਦੇ ਤੇ ਆਪਾਂ ਬਣਾ ਸਕਦੇ ਹਾਂ ਹਨਾ। ਤੇ ਅੱਜ ਆਪਾਂ ਸਿਰਫ ਤੁਹਾਨੂੰ ਆਹ ਵਾਲਾ ਪੈਚ ਦਿਖਾਵਾਂਗੇ ਵੀ ਇਹ ਪੈਚ ਆਪਾਂ ਕਿਵੇਂ ਲਗਾ ਸਕਦੇ ਹਾਂਗੇ। ਇਹਦੇ ਤੇ ਆਪਾਂ ਹਨਾ ਜਿਹੜਾ ਫਰੇਮ ਆ ਮਤਲਬ ਆਪਾਂ ਨੇ ਇਸ ਤਰੀਕੇ ਨਾਲ ਲਗਾ ਲਿਆ ਤੇ ਇਹਦੇ ਇੱਧਰਲੀ ਸਾਈਡ ਆਪਾਂ ਨੂੰ ਇਹ ਡਿਜ਼ਾਈਨ ਦਿਸਦਾ ਹੈਗਾ ਹਨਾ, ਟਰੇਸ ਜਿਹੜਾ ਆਪਾਂ ਮਤਲਬ ਫੁੱਲ ਬਣਾਇਆ। ਤੇ ਇਹਦੇ ਆਪਾਂ ਜਿਹੜਾ ਆਹ ਵਾਲਾ ਕੱਪੜਾ ਹਨਾ ਇਹਨੂੰ ਇਸ ਤਰ੍ਹਾਂ ਰੱਖ ਕੇ ਇਸ ਤਰ੍ਹਾਂ ਰੱਖ ਲਾਂਗੇ ਤੇ ਇੱਧਰਲੀ ਸਾਈਡ ਆਪਾਂ ਇਹਨੂੰ ਜਿਵੇਂ ਆਪਾਂ ਐਂ ਲਾ ਲਓ ਵੀ ਕੱਚਾ ਕਰਦੇ ਹੁੰਦੇ ਹਨਾ, ਉਸ ਤਰ੍ਹਾਂ ਆਪਾਂ ਇਹਨੂੰ ਕੱਚਾ ਕਰ ਲਾਂਗੇ ਕੱਪੜੇ ਨੂੰ ਨੀਚੇ ਰੱਖ ਲਗਾ ਕੇ। ਤੇ ਇਸ ਤਰ੍ਹਾਂ ਆਪਾਂ ਇਹਨੂੰ ਬਰੀਕ ਟਾਂਕੇ ਨਾਲ ਜਿਵੇਂ ਆਪਾਂ ਕੱਚਾ ਕਰਦੇ ਹੁੰਦੇ ਹਾਂ, ਐਵੇਂ ਕੱਚਾ ਕਰ ਲਾਂਗੇ। ਇਸ ਤਰ੍ਹਾਂ ਆਪਾਂ ਇਹਨੂੰ ਕੱਚਾ ਕਰਕੇ ਨਾ, ਬਾਕੀ ਤੁਹਾਨੂੰ ਦੂਸਰੀ ਸਾਈਡ ਤੋਂ ਦਿਖਾਉਣਾ, ਪਹਿਲਾਂ ਆਪਾਂ ਇਹਨੂੰ ਇੱਕ ਵਾਰ ਕੱਚਾ ਕਰ ਲਈਏ ਸਾਰੇ ਫੁੱਲ ਨੂੰ। ਇਹ 'ਤੇ ਤਾਂ ਆਪਾਂ ਨੇ ਅਲੱਗ ਦਾ ਰੰਗ ਯੂਜ਼ ਕੀਤਾ ਗਾ, ਤੁਸੀਂ ਨਾਲ ਦਾ ਰੰਗ ਵੀ ਯੂਜ਼ ਕਰ ਸਕਦੇ ਹੋ, ਜਿਵੇਂ ਦਾ ਵੀ ਤੁਸੀਂ ਨੇ ਪੈਚ ਵਰਕ ਦੇ ਉੱਪਰ ਰੰਗ ਯੂਜ਼ ਕਰਨਾ ਹੈ ਨਾ, ਰੰਗ ਕੋਈ ਵੀ ਕਲਰ ਆਪਾਂ ਯੂਜ਼ ਕਰ ਸਕਦੇ ਹੈਗੇ ਪੈਚ ਵਰਕ ਬਣਾਉਣ ਵਾਸਤੇ। ਦੇਖੋ ਇੱਧਰ ਇਹ ਫੁੱਲ ਇਹਦੇ 'ਤੇ ਬਣ ਗਿਆ ਨਾ, ਇਹਨੂੰ ਹੁਣ ਆਪਾਂ ਕਟਿੰਗ ਕਰ ਦਾਂਗੇ ਕਟਰ ਦੀ ਸਹਾਇਤਾ ਨਾਲ ਆਲੇ ਦੁਆਲੇ ਤੋਂ ਜਿੰਨਾ ਮਤਲਬ ਕੱਪੜਾ ਆਪਾਂ ਨੂੰ ਚਾਹੀਦਾ ਪੈਚ ਵਾਸਤੇ ਹੈ ਨਾ, ਆਪਾਂ ਉਨਾ ਹੀ ਕੱਪੜਾ ਰੱਖਾਂਗੇ, ਬਾਕੀ ਦਾ ਇਹਨੂੰ ਕਟਿੰਗ ਕਰ ਦਾਂਗੇ। ਤੇ ਐਵੇਂ ਆਪਾਂ ਨੇ ਕਟਰ ਲੈ ਲੈਣਾ, ਕਟਰ ਨਾਲ ਆਪਾਂ ਇਹਨੂੰ ਕਟਿੰਗ ਕਰ ਦਾਂਗੇ। ਸ਼ੇਪ ਜਿਹੜੇ ਹਿਸਾਬ ਦਾ ਆਪਣਾ ਫੁੱਲ ਬਣਿਆ ਹੋਇਆ ਹੈ ਨਾ, ਆਪਾਂ ਉਸੇ ਸ਼ੇਪ 'ਚ ਕਟਿੰਗ ਕਰਾਂਗੇ ਇਹਨੂੰ।
ਬਸ ਆਹ ਬਚਾ ਬਚਾ ਕੇ ਹੀ ਕੱਟ ਲਿਓ।
ਹਾਂ ਵੀ ਨੀਚੇ ਵਾਲਾ ਕੱਪੜਾ ਥੋੜ੍ਹਾ ਜਿਹਾ ਧਿਆਨ ਰੱਖਿਓ ਵੀ ਕਿਤੇ ਵਿੱਚ ਨੀਚੇ ਵਾਲਾ ਕੱਪੜਾ ਨਾ ਆ ਜੇ। ਇਸ ਤਰ੍ਹਾਂ ਆਪਾਂ ਨੇ ਜਿਵੇਂ ਜਿਵੇਂ ਇਹਦੀ ਸ਼ੇਪ ਸੀ ਹੈ ਨਾ, ਉਵੇਂ ਉਵੇਂ ਆਪਾਂ ਨੇ ਇਹਦੀ ਕਟਿੰਗ ਕਰ ਲਈ। ਤੇ ਹੁਣ ਆਪਾਂ ਨੇ ਜਿਹੜਾ ਫਰੇਮ ਹੈ ਇਹਨੂੰ ਉਸੇ ਤਰ੍ਹਾਂ ਲਗਾ ਲੈਣਾ ਜਿਵੇਂ ਆਪਣਾ ਪਹਿਲਾਂ ਲੱਗਿਆ ਹੋਇਆ ਹੁੰਦਾ। ਆਹ ਵਾਲਾ
ਪਹਿਲਾਂ ਕਿਵੇਂ ਕਰਕੇ ਲਾਇਆ ਸੀਗਾ?
ਸਕਰੂ ਵਾਲਾ ਪਾਸਾ ਨੀਚੇ ਹੁੰਦਾ ਇਹਦੇ। ਤੇ ਹਾਂ, ਉਹ ਦੂਸਰੇ ਸਾਈਡ ਤੋਂ ਫਿਰ ਉਹਦਾ ਉਹ ਕਰਨਾ ਸੀ।
ਪਹਿਲਾਂ ਉਲਟ ਕਰਕੇ ਲਾਇਆ ਸੀਗਾ।
ਤੇ ਇਸ ਤਰ੍ਹਾਂ ਆਪਾਂ ਇਹਨੂੰ ਲਗਾ ਲੈਣਾ। ਇਸ ਤਰ੍ਹਾਂ ਆਪਾਂ ਨੂੰ ਇਹ ਪੂਰਾ ਸਫਾਈ ਨਾਲ ਲੱਗ ਗਿਆ ਹਨਾ। ਤੇ ਇਸ ਤੋਂ ਬਾਅਦ ਹੁਣ ਆਪਾਂ ਇਹਦੀ ਆਊਟਿੰਗ ਕਰ ਦਾਂਗੇ। ਵਿੱਚ ਵੀ ਆਪਾਂ ਇਹਦੇ ਜੋ ਵੀ ਮਤਲਬ ਡਿਜ਼ਾਈਨ ਬਣਾਉਣਾ ਆਪਾਂ ਬਣਾ ਸਕਦੇ ਹਾਂ। ਜਿਵੇਂ ਹੁਣ ਚੁੰਨੀਆਂ ਦੇ ਪੱਲਿਆਂ ਤੇ ਵੱਡੇ ਫੁੱਲ ਬਣੇ ਹੋਏ ਹੁੰਦੇ ਨੇ ਹਨਾ, ਉਹ ਪੈਚ ਵਰਕ ਨਾਲ ਵੀ ਬਣੇ ਹੁੰਦੇ ਨੇ ਤੇ ਪੇਂਟ ਨਾਲ ਵੀ ਐਵੇਂ ਦਾ ਡਿਜ਼ਾਈਨ ਬਣਿਆ ਹੋਇਆ ਹੁੰਦਾ। ਤੁਸੀਂ ਨੇ ਦੇਖਿਆ ਉਹ ਵੀਡੀਓਜ਼ ਦੇ ਵਿੱਚ ਵੀ ਐਵੇਂ ਦੇ ਫਲਾਵਰ ਬਣੇ ਹੋਏ ਹੁੰਦੇ ਨੇ। ਤੇ ਕਲਰ ਆ ਜਿਵੇਂ ਹੁਣ ਇਹਦੇ ਤੇ ਮੈਂ ਤਾਂ ਇਹ ਵਾਲਾ ਕਲਰ ਯੂਜ਼ ਕੀਤਾ ਕਿਉਂਕਿ ਵੀਡੀਓ ਬਣਾਉਣ ਕਰਕੇ ਇਹ ਵਾਲਾ ਕਲਰ ਯੂਜ਼ ਕੀਤਾ। ਤੁਸੀਂ ਨਾਲ ਕੋਈ ਵੀ ਕਲਰ ਯੂਜ਼ ਕਰ ਸਕਦੇ ਹੋ। ਤੇ
ਆ ਜਿਹੜਾ ਕਟਿੰਗ ਦੇ ਵਿੱਚ ਆਪਣੇ ਤੋਂ ਉਹ ਨਹੀਂ ਆਇਆ ਹੈ ਨਾ, ਕੱਪੜਾ ਸਹੀ ਨਹੀਂ ਕੱਟਿਆ ਗਿਆ, ਉਹਨੂੰ ਤੁਸੀਂ ਕਢਾਈ ਰਾਹੀਂ ਕਵਰ ਕਰ ਸਕਦੇ ਹੋ,
ਇਹ ਇਸੇ ਤਰ੍ਹਾਂ ਹੀ ਕੱਟਿਆ ਜਾਂਦਾ ਹੁੰਦਾ। ਫਿਰ ਆਪਾਂ ਇਹਦੇ ਤੇ ਮਤਲਬ ਵਰਕ ਕਰਕੇ ਇਹਨੂੰ ਵਿੱਚ ਦੇ ਦੇਣਾ ਇਹਨੂੰ।
ਕਿਉਂ ਆਪਾਂ ਉਹਦੀ ਸਫਾਈ ਦੇ ਵਿੱਚ ਕੱਟ ਨਹੀਂ ਸਕਦੇ, ਉਹ ਕਢਾਈ ਦੇ ਵਿੱਚ ਆਪਾਂ ਨੇ ਕਵਰ ਕਰਨਾ ਹੁੰਦਾ।
ਜੇ ਜ਼ਿਆਦਾ ਕੱਟਾਂਗੇ ਤਾਂ ਕੱਪੜਾ ਵਿੱਚੋਂ ਨਿਕਲ ਜੂਗਾ,
ਹਾਂ,
ਇਸ ਕਰਕੇ ਇਹਨੂੰ ਇੰਨਾ ਹੀ ਕੱਟਣਾ ਪੈਂਦਾ। ਤੇ ਆਪਾਂ ਇਹਦੇ ਤੇ ਸਟਿਚ ਇਹ ਟੇਢਾ ਸਟਿਚ ਵੀ ਕਰ ਸਕਦੇ ਹਾਂ। ਜੇ ਆਪਾਂ ਨੇ ਸਿੱਧੇ ਸਟਿਚ ਨਾਲ ਲਗਾਉਣਾ ਹੈ ਤਾਂ ਆਪਾਂ ਸਿੱਧੇ ਨਾਲ ਵੀ ਲਗਾ ਸਕਦੇ ਹਾਂ। ਵੈਸੇ ਜੇ ਆਪਾਂ ਫਰੇਮ ਨੂੰ ਘੁਮਾ ਕੇ ਲਗਾਈਏ ਇਸ ਤਰ੍ਹਾਂ, ਉਹ ਜ਼ਿਆਦਾ ਸੋਹਣਾ ਲੱਗਦਾ ਹੈਗਾ, ਜਿਵੇਂ ਮੈਂ ਲਗਾ ਰਹੀ ਹਾਂ।
ਐਵੇਂ ਐਵੇਂ ਫਰੇਮ ਨੂੰ ਘੁਮਾ ਕੇ ਫਿਰ ਉਹਦੀ ਵਧੀਆ ਗੁਲਾਈ ਆ ਜਾਂਦੀ ਹੈ ਫੁੱਲ ਦੀ। ਜਿਵੇਂ ਉਹਦੇ ਤੁਹਾਨੂੰ ਸਰਕਲ ਬਣਾਉਣਾ ਦੱਸਿਆ ਸੀਗਾ,
ਟਾਂਕਾ ਜਿਵੇਂ ਵੀ ਆਪਾਂ ਨੇ ਵੱਡਾ ਛੋਟਾ ਜਿਵੇਂ ਵੀ ਆਪਾਂ ਨੇ ਲਗਾਉਣਾ ਇਹਦੇ ਤੇ, ਉਵੇਂ ਆਪਾਂ ਲਗਾ ਸਕਦੇ ਹਾਂ। ਇਸ ਤਰ੍ਹਾਂ ਇਹਨੂੰ ਜਿਵੇਂ ਹੁਣ ਆਹ ਚੀਜ਼ ਹੈ, ਇਹ 'ਚ ਆਪਾਂ ਐਵੇਂ ਪੱਤੀਆਂ ਵੀ ਬਣਾ ਸਕਦੇ ਹਾਂ। ਪਲੇਨ ਰੱਖਣਾ ਤਾਂ ਆਪਾਂ ਪਲੇਨ ਵੀ ਰੱਖ ਸਕਦੇ ਹਾਂ, ਜਿਵੇਂ ਆਪਣੇ ਆਹ ਚੀਜ਼ਾਂ ਰੱਖੀਆਂ ਹੋਈਆਂ ਨੇ।
ਵੈਸੇ ਐਂ ਥੋੜ੍ਹਾ ਜਿਹਾ ਡਿਜ਼ਾਈਨਦਾਰ ਜਿਹਾ ਲੱਗਦਾ, ਸੋਹਣਾ ਲੱਗਦਾ ਨਾ ਵਿੱਚ ਥੋੜ੍ਹਾ ਜਿਹਾ ਫਿਲ ਕਰਕੇ।
ਤੇ ਉਹ ਆਪਣੇ ਤੇ ਹੈ ਵੀ ਆਪਾਂ ਨੇ ਪੈਚ ਲਗਾਉਣਾ ਕਿੱਡਾ ਕੁ ਹੈ। ਆਪਾਂ ਕਿਸੇ ਵੀ ਤਰੀਕੇ ਨਾਲ ਪੈਚ ਲਗਾ ਸਕਦੇ ਹਾਂ। ਜਿਵੇਂ ਆਹ ਵਾਲਾ ਪੈਚ ਹੁਣ ਆਪਣੇ ਲਵੇ ਰਹਿ ਗਿਆ ਹਨਾ, ਇਹਨੂੰ ਆਪਾਂ ਚੌਰਸ ਇਸ ਤਰ੍ਹਾਂ ਲਗਾ ਕੇ ਵੀ ਇਹਦੇ ਤੇ ਵੀ ਕੋਈ ਵੀ ਡਿਜ਼ਾਈਨ ਬਣਾ ਸਕਦੇ ਆਂਗੇ।
ਉਹ ਆਪਾਂ ਅਗਲੀ ਉਹ 'ਚ ਦੱਸ ਦਾਂਗੇ ਹੈ ਨਾ।
ਹਾਂ,
ਬਾਕੀ ਜਿਵੇਂ ਅਮਨ ਤੁਹਾਨੂੰ ਦੂਜਾ ਤਰੀਕਾ ਕਹਿੰਦੇ ਨੇ, ਉਹ ਨੈਕਸਟ ਵੀਡੀਓ ਦੇ ਵਿੱਚ ਦੱਸ ਦਾਂਗੇ। ਪਹਿਲਾਂ ਤੁਸੀਂ ਇਹ ਤਰੀਕੇ ਉੱਤੇ ਟਰਾਈ ਕਰਿਓ, ਪ੍ਰੈਕਟਿਸ ਕਰਿਓ ਮਤਲਬ।
ਪੈਚ ਲਾਉਣ ਦਾ ਇਹ ਸਭ ਤੋਂ ਸੌਖਾ ਤਰੀਕਾ ਮੇਰੇ ਹਿਸਾਬ ਨਾਲ ਤਾਂ।
ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹ ਤਰੀਕਾ ਵਧੀਆ ਲੱਗਿਆ, ਤੇ ਨਾਲੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਸਬਸਕ੍ਰਾਈਬ ਨਹੀਂ ਕਰਿਆ।
ਸਾਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਹਾਂਜੀ, ਤਰੀਕਾ ਤੁਹਾਨੂੰ ਸਮਝ ਆ ਗਿਆ, ਬਹੁਤ ਵਧੀਆ ਤਰੀਕਾ ਸੀਗਾ ਤੇ ਇਸ ਨਾਲ ਆਪਾਂ ਬਹੁਤ ਵਧੀਆ ਤੇ ਸੋਹਣਾ ਪੈਚ ਵਰਕ ਬਣਾ ਸਕਦੇ ਹਾਂ। ਤੇ ਜਿਵੇਂ ਅਮਨ ਨੇ ਵੀਡੀਓ ਵਿੱਚ ਦੱਸਿਆ ਸੀ ਨਾ ਇੱਕ ਹੋਰ ਤਰੀਕਾ, ਉਹ ਅਸੀਂ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਵਿੱਚ ਦੱਸਾਂਗੇ। ਤੁਸੀਂ ਪਹਿਲਾਂ ਜੋ ਅਮਨ ਨੇ ਇਹ ਤਰੀਕਾ ਦੱਸਿਆ ਪੈਚ ਵਰਕ ਬਣਾਉਣ ਦਾ, ਹਨਾ, ਜੇਕਰ ਤੁਸੀਂ ਸਿੱਖਣ ਦੇ ਚਾਹਵਾਨ ਹੋ ਨਾ, ਤਾਂ ਇਸ ਤਰੀਕੇ ਉੱਤੇ ਤੁਸੀਂ ਪ੍ਰੈਕਟਿਸ ਕਰਿਓ। ਤੇ ਜੇਕਰ ਕੁਝ ਸਮਝ ਨਹੀਂ ਆਉਂਦਾ, ਹਨਾ, ਤਾਂ ਤੁਸੀਂ ਵੀਡੀਓ ਰਿਪੀਟ ਕਰਕੇ ਦੇਖ ਸਕਦੇ ਹੋ, ਹਨਾ, ਜਾਂ ਕਈ ਵਾਰੀ ਕੋਈ ਗੱਲ ਨਹੀਂ ਸਮਝ ਆਉਂਦੀ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ। ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਸਬਸਕ੍ਰਾਈਬ ਨਹੀਂ ਕਰਿਆ, ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਜਰੂਰ ਦੱਬਿਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ। ਚਲੋ ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਆ। ਜੇਕਰ ਕੋਈ ਗਲਤੀ ਹੋ ਗਈ ਹੋਵੇ ਤਾਂ ਛੋਟਾ ਵੀਰ ਸਮਝ ਕੇ ਮੈਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।